ਹਾਂਜੀ ਪਿਆਰਿਓ, ਜੈ ਬਾਬਾ ਜੀ ਦੀ, ਜੈ ਮਾਤਾ ਦੀ। ਸੋ ਜੀ ਮੈਨੂੰ ਇਹ ਦੱਸਦੇ ਹੋਏ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਬਾਬਾ ਰਮੇਸ਼ ਕੁਮਾਰ ਜੀ ਦੀ ਰਹਿਨੁਮਾਈ ਦੇ ਹੇਠ 31ਵਾਂ ਵਿਸ਼ਾਲ ਭਗਵਤੀ ਜਾਗਰਣ ਮਿਤੀ 23 ਨਵੰਬਰ ਦਿਨ ਸ਼ਨੀਵਾਰ ਰਾਤ 8 ਵਜੇ ਤੋਂ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਸਾਡੇ ਵੱਡੇ ਭਰਾ ਮਕਸੂਦ ਅਲੀ ਜੀ ਔਰ ਸਾਡੇ ਵੱਡੇ ਭਰਾ ਲੱਕੀ ਧੀਮਾਨ ਜੀ ਹਾਜ਼ਰੀ ਲਵਾਉਣ ਲਈ ਪਹੁੰਚ ਰਹੇ ਹਨ। ਸਾਡੇ ਜੱਗਾ ਤੂਰ ਭਗਤ ਜੀ ਵੱਲੋਂ ਸਾਰੇ ਭਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਜ਼ਰੂਰ ਪਹੁੰਚੋ ਔਰ ਮਹਾਮਾਈ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ। ਜੈ ਬਾਬਾ ਜੀ ਦੀ, ਜੈ ਮਾਤਾ ਦੀ।
ਘਰੇ ਆਇਆ ਏ, ਸੁੰਦਰ ਭਵਨ ਸਜਾਇਆ ਏ। ਪਹਿਲਾਂ ਆਪ ਕੜੇ ਸਮਾਨਾ ਆਏ, ਫਿਰ ਤੇਰੇ ਬੂਹੇ ਤੇ ਜੋਇਆ। ਸਭ ਦੇਣ ਵਧਾਈਆਂ, ਸਭ ਦੇਣ ਵਧਾਈਆਂ, ਦੇਣ ਵਧਾਈਆਂ, ਆਣ ਕੇ ਸਾਡੇ ਘਰ ਜਗਰਾਤਾ, ਸਾਡੇ ਪਿੰਡ ਜਗਰਾਤਾ।